ਕੀ ਹੈ? ਸਾਰਾ ਤੇ ਕੰਮ ਤੇਰਾ। ਉਹ ਮਾਰੇ ਬੈਗ ਚੁੱਕ ਕੇ, ਮਾਰੇ ਬੈਗ ਚੁੱਕ ਕੇ। ਚਲੋ ਚੱਲੀਏ। ਮਗਰ ਮਗਰ ਤੁਰੀ ਫਿਰਨ ਡਈ ਆ ਦਾਦੀ ਦੇ ਮਗਰ ਮਗਰ। ਦਾਦੀ ਕਿੱਥੇ ਆ?
ਠੀਕ ਹੈ।
ਬੱਛੀ ਪਾ ਦੇ, ਦਾਦੀ ਚੱਲੇ। ਬੱਛੀ ਪਾ ਦੇ ਦਾਦੀ ਨੂੰ। ਆਏ ਨੀ, ਬੱਛੀ ਪਾਤੀ ਆ ਵਤਨੇ। ਦਾਦੀ ਚੁੱਕ ਲੈ ਤੇ ਬੱਛੀ ਪਾ ਦੇ ਦਾਦੀ ਨੂੰ, ਪਾਰੀ ਕਰ ਦੋ ਨਾਲੇ। ਹਾਂ, ਪਾਰੀ ਵੀ ਕਰਤੀ ਆ। ਹਾਂਜੀ, ਪਾਪਾ ਨੂੰ ਪਾ ਦੋ ਬੱਛੀ ਇੱਕ। ਹਾਂ, ਪਾਪਾ ਪਾਰੀ ਵੀ ਕਰ ਦੋ। ਹਾਂ, ਬਾਏ ਬਾਏ। ਸਤਿ ਸ੍ਰੀ ਅਕਾਲ, ਸਵਾਗਤ ਤੁਹਾਡਾ ਇਹਦੇ ਨਵੇਂ ਵਲੌਗ ਦੇ ਵਿੱਚ। ਤੇ ਮੈਂ ਹਾਜਮੋਲਾ ਖਾ ਰਿਹਾ ਤੇ ਮੰਮੀ ਹੋਣਾਂ ਨੂੰ ਪਹਿਲਾਂ ਦਵਾਈ ਲਿਆਂਦਾਂਗੇ, ਫਿਰ ਕਿਰਨ ਦੀਦੀ ਹੁਣਾਂ ਵੱਲ ਛੱਡ ਆਵਾਂਗੇ। ਉਸ ਤੋਂ ਬਾਅਦ ਦੇਖਦੇ ਹਾਂ ਆਪਣਾ ਤੇ ਉੱਧਰ ਜਾਵਾਂਗੇ। ਬਾਏ ਕਰ ਦੋ ਮੰਮਾ ਨੂੰ। ਮੰਮਾ ਨੂੰ ਕਹ ਬਾਏ। ਦੌਕਾ ਮਾਰ ਕੇ ਕਹਿ ਬਾਏ, ਕਹ ਬਾਏ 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 ਬਾਏ। ਤੁਰ ਪਈ ਨਾਲ। ਚਲੋ ਜਾਓ ਜਾਓ।
ਪੈਰ ਫੜ ਲਿਆ, ਬਟੂਆ ਫੜ ਲਿਆ ਆਪਣਾ।
ਹਮ, ਫੜ ਲਿਆ। ਤੂੰ
ਜਾ ਮੰਮਾ ਕੋ। ਉਹ ਮੰਮਾ ਚੀਜ਼ੀ ਖਾਣ ਦੀ, ਚੀਜ਼ੀ ਖਾਣ ਦੀ ਮੰਮਾ।
ਜਾ ਮੰਮਾ ਕੋਲ, ਜਾ ਮੰਮਾ ਕੋ ਚੀਜ਼ੀ ਲੈ ਆਓ। ਜਾਓ
ਸੰਦੀਪ ਦਾ ਹੀ ਨਹੀਂ, ਇਹਨੂੰ ਕੀ ਖਾਣ ਡਈ ਆ? ਚੀਜ਼ੀ ਖਾਣ ਦੀ ਮੰਮਾ।
ਜਾ ਮੰਮਾ ਕੋ ਜਾਓ।
ਮੰਮਾ ਚੀਜ਼ੀ ਖਾਣ ਦੀ।
ਆ ਜਾ ਆ ਜਾ ਆ ਜਾ। ਹੁਣ ਡੈਪੀ ਨਾ। ਹੂੰ
ਲੈ ਕੇ ਜਾਵਾਂਗੇ ਅੱਜ ਤੈਨੂੰ, ਜਾਣਾ
ਬਾਏ ਬਾਏ
ਜਾਣਾ ਤੂੰ ਫਿਰ।
Bye bye. ਲੈ ਲੈ ਲੈ, ਉਤਰਦੀ ਹੁੰਦੀ ਥਾਂ ਮੈਂ ਆਈ ਜਾਂਦੀ ਆ ਜਾ ਗਈ। ਲੈ ਹੂੰ ਰੋਣ ਡਈ ਆ ਵੀ। ਆ ਜਾ ਆ ਜਾ ਆ ਜਾ ਆ ਜਾ। ਰੋਣ ਡਈ ਤੇ ਬਾਏ। ਰੋਣ ਡਈ ਆ ਵਿਚਾਰੀ। ਕਹਿੰਦੀ ਰੋਣ ਡਈ, ਕਹਿੰਦੀ ਮੰਮੀ ਜਾਣਾ ਨੀ। ਚੱਲ ਕੋਈ ਗੱਲ ਨੀ, ਇਹਨੇ ਤਾਂ ਖਹਿੜੇ ਤੇ ਪੈਣਾ ਹੀ ਆ ਇਹਨੂੰ।
ਅਸੀਂ ਪਹੁੰਚ ਗਏ ਗੁਰੂ ਨਾਨਕ ਦੇਵ ਹਸਪੀਟਲ ਤੇ ਇੱਥੋਂ ਮੰਮੀ ਦੀ ਦਵਾਈ ਚੱਲ ਰਹੀ ਆ। ਤੇ ਮੰਮੀ ਕਹਿੰਦੀ ਡਾਕਟਰ ਨੇ ਕਹੀ ਥੋੜੀ ਵਧੀਆ ਦਵਾਈ ਦੇ, ਮੇਰੇ ਲੱਕ ਨੂੰ ਬੜੀ ਪੀੜ ਹੋਣ ਡਈ। ਮੋਟਰਸਾਈਕਲ ਤੇ ਉਦਣ ਗਏ ਨਾ ਜਿੱਦਣ ਡੈਡੀ ਤੇ ਮੰਮੀ ਕੱਲ ਪਰਸੋਂ ਜੇ, ਤੇ ਉਹ ਮੋਟਰਸਾਈਕਲ ਤੇ ਜ਼ਿਆਦਾ ਦੂਰ ਗਏ ਨਹੀਂ ਤੇ ਜਾਂਦੇ ਨਹੀਂ ਹੁਣ ਮੋਟਰਸਾਈਕਲ ਤੇ। ਤੇ ਮੰਮੀ ਤੁਹਾਨੂੰ ਪਤਾ ਅੰਮ੍ਰਿਤਸਰ ਤੋਂ ਅੱਗੇ ਗਏ ਸੀਗੇ, ਏਅਰਪੋਰਟ ਰੋਡ ਤੋਂ ਵੀ ਅੱਗੇ ਗਏ ਸੀਗੇ, ਤੇ ਉਹਦਾ ਕਰਕੇ ਲੱਕ ਨੂੰ ਖਿੱਚ ਜੀ ਪੈ ਗਈ। ਚਲੋ
ਖਿੱਚ ਜੀ ਜਿੱਦਾਂ।
ਮਾਤਾ ਨੇ ਲੈ ਲਈ ਹੈ ਦਵਾਈ, ਆਉਣ ਡੇ। ਮੈਂ ਤਾਂ ਨਾਲ ਹੀ ਆਉਂਦਾ ਸੀ, ਮੁੜ ਕੇ ਡਾਕਟਰ ਸਾਹਿਬ ਨੇ ਆਵਾਜ਼ ਮਾਰ ਲਈ, ਕਹਿੰਦੇ ਆ ਪਤਾ ਨਹੀਂ ਕੀ ਪਰਚੀ ਪੁਰਚੀ ਰਹਿ ਗਈ। ਮੈਂ ਕਿਹਾ ਚੱਲ ਫੜਦਾ ਮਾਤਾ। ਕੀ ਹੋਇਆ ਸੀ? ਦੋਰੇ ਚਲ ਗਏ ਵਾਪਸ?
ਉਹ ਦਵਾਈ ਇੱਕ ਦੱਸੀ ਉਹਨੇ, ਕਿਹਾ ਵੀ ਜੇ ਸਿਰ ਪਾਰਾ ਹੋਊ ਤੇ ਆ ਨਾ ਫਿਰ ਖਾਇਓ।
ਨਾ ਖਾਇਓ।
ਹਾਂ।
ਅੱਛਾ ਅੱਛਾ ਠੀਕ ਠੀਕ। ਤੇ ਜੇ ਹੌਲਾ ਹੋਊ ਤੇ
ਲੈ।
ਫੇਰ ਖਾ ਲਿਓ। ਲੈ ਵੀ ਪਾਣੀ ਪੂਣੀ ਮਾਰ ਕੇ ਮਾੜੀ ਮੋਟੀ ਗੱਡੀ ਸਾਫ਼ ਕੀਤੀ ਆ। ਗਰਮੀ ਬਹੁਤ ਜ਼ਿਆਦਾ, ਮਾੜਾ ਮੋਟਾ ਮੈਂ ਤੌਲੀਆ ਜਿਹਾ ਫੇਰਤਾ ਆ, ਗੁਜ਼ਾਰਾ ਕਰਦਾ। ਕਿਰਨ ਹੋਣਾ ਦੇ ਘਰੇ ਆਇਆ ਆਇਆ ਸੀਗਾ ਤੇ ਮੈਂ ਕਿਹਾ ਚੱਲ ਇੱਥੇ ਪੈਪ ਲੱਗਾ ਸੀਗਾ ਤੇ ਕਰ ਲਈ ਸਾਫ਼। ਠੀਕ ਆ। ਹੁਣ ਕਦੋਂ ਲਾਉਣੀ ਆ ਐਨਕ?
ਜਦੋਂ ਪਹਾੜੀ ਇਲਾਕੇ 'ਚ ਜਾਣਾ ਹੋਣਾ।
ਆਹੋ, ਪਹਾੜੀ ਇਲਾਕੇ ਜਾਣਾ ਨਹੀਂ ਤੇ ਐਨਕ ਨਾ ਇਦਾਂ ਕਰੋ ਵੀ ਸਾਂਭ ਕੇ ਰੱਖ ਲਓ। ਨਹੀਂ ਸਹੀ ਹੈ, ਸਹੀ ਹੈ, ਸੋਹਣੀ ਲੱਗਣ ਡਈ। ਲੈ ਏਦਾਂ ਦੀ ਐਨਕ ਮੈਂ ਉਹ ਮੇਰਾ ਮਾਸੜ ਲਾਉਂਦਾ ਹੁੰਦਾ ਸੀ, ਵੇਂਦੀ ਕਿੱਦਾਂ ਐਨਕਾਂ ਲਾ ਲਾ ਵੇਖੀ ਜਾ।
ਜਾਣਾ ਕਿਤੇ ਨੀ।
ਨਾ ਹੁਣ ਇਹ ਬਲੈਕ ਹੋ ਗਈ, ਹੋਰ ਹੈਗੀ ਤੇਰੇ ਕੋਲ ਇੱਕ, ਇੱਕ ਤੋੜਤੀ ਇਹਨੇ ਹਰਗੁਣ ਨੇ ਖਣੀ ਹਨਾ।
ਹੂੰ। ਇਹਦੀ ਸ਼ੇਪ ਤੇ ਸੇਮ।
ਨਹੀਂ ਨਹੀਂ ਫਰਕ ਆ ਵੀ।
ਆਹ ਥੋੜੀ ਉੱਪਰ ਨੂੰ ਆ।
ਹਾਂ ਤੇ ਉਹ ਹੇਠੋਂ ਨੀਚੇ ਉਹਦੀ ਆਹ ਵਾਲੀ ਜਿਹੜੀ ਤੂੰ ਲਾਈ ਉਹ ਗੁਲਾਈ ਹੈ ਪੂਰੀ, ਤੇ ਆਹ ਗੁਲਾਈ ਥੋੜੀ ਫਰਕ ਹੈ ਇਹਦਾ।
ਹੂੰ।
ਆ ਜਾਣਾ ਮੈਂ ਟੌਰ ਕੱਢਣੀ, ਮੈਂ ਸ਼ਦਾਈ ਥੋੜੀ ਐਵੇਂ ਸਾਂਭ ਸਾਂਭ ਰੱਖੀ ਜਾਵਾਂ ਕੱਪੜੇ ਆਪਣੇ।
ਪਾ ਲਾਂਗੇ ਕੋਈ ਗੱਲ।
ਚੱਲ ਠੀਕ ਹੈ, ਮੈਂ ਜਾਣਾ ਨਹੀਂ, ਮੈਂ ਪਾ ਕੇ ਰਾਤ ਨੂੰ ਤੇ ਫੇਰ ਹੀ ਜਾਣਾ ਕਿਸੇ ਬੰਨੇ।
ਗੱਡੀ 'ਚ ਗੰਦੇ ਹੋਏ ਨੇ।
ਗੱਡੀ 'ਚ ਬੱਲੇ ਬੱਲੇ, ਗੱਡੀ ਦੇ ਵਿੱਚ ਜਿੱਦਾਂ ਕ- ਆਪਣਾ ਬੈਟ ਬਾਲ ਖੇਡਣਾ ਨਾ ਅਸੀਂ, ਗੰਦੇ ਹੋ ਜਾਣਾ ਹੈ ਗੱਡੀ 'ਚ ਤੇ ਘੱਟਾ ਜਿੱਦਾਂ ਬਹੁਤ ਜ਼ਿਆਦਾ। ਕੋਈ ਗੱਲ ਨਹੀਂ, ਇਹੋ ਲੋਕਾਂ ਨੇ ਵੇਖਣੇ ਤੇ ਕੱਪੜੇ ਵੇਖਣੇ ਤੇ ਵੀ ਮਠਾਰੂ ਨੇ ਕੱਪੜੇ ਚੰਗੇ ਪਾਏ ਆ। ਠੀਕ ਆ, ਮੈਂ ਤੇ ਟੌਰ ਕੱਢ ਕੇ ਜਾਣਾ, ਵੇਖ ਲੈ ਬਾਕੀ ਤੇਰੀ ਮਰਜ਼ੀ ਖੜਨਾ ਈ ਤੇ ਪਾ ਕੇ ਜਾਣਾ ਜਾਂ ਮੇਰੀ ਜੇਦੀ ਨਿੱਕਰ ਸੂਟ ਭਾਈ ਪਾ ਕੇ ਜਾਣਾ। ਜਾਓ ਤੁਸੀਂ ਵੇਖਦੇ ਅੱਜ ਵੇਖਦੇ ਕਿਹਦੀ ਜਿੱਦ ਪੁੱਗਦੀ। ਨਿੱਕਰ ਸੂਟ ਪਾ ਕੇ ਜਾਣਾ ਅੱਜ, ਠੀਕ ਆ, ਨਿੱਕਰ ਸੂਟ ਪਾ ਕੇ ਜਾਣਾ ਅੱਜ। ਹੈਂ, ਨਾਲੇ ਕੁੜੀ ਨੇ ਵੀ ਨਵੇਂ ਸੂਟ ਪਾਉਣੇ, ਫਰੋਕਾਂ ਵਾਲੀਆਂ ਆਈਆਂ ਬਾਹਰੋਂ। ਇੰਨੀ ਗਰਮੀ ਪੈਂਦੀ ਉਹਨੂੰ ਫਰੋਕਾਂ ਪਵਾ ਦੋ। ਹੈਂ, ਹਾਂ ਆ ਬਹੁਤ ਪਹਾੜੀ ਇਲਾਕੇ 'ਚ ਪਾਣੀ ਕਾ ਸੂਟ ਹੋ ਗਿਆ ਪਰਾਂ।
ਪਹਾੜੀ ਇਲਾਕੇ 'ਚ। ਆਹੋ।
ਇੱਕ ਮਿੰਟ, ਨਵੇਂ ਨਵੇਂ ਤਾਂ ਕਰਦਾ ਨਿੱਕਰ ਸੂਟ ਕੱਢੀ ਆ।
ਆ ਨੀ ਕੱਢਣਾ।
ਇੱਕ ਮਿੰਟ, ਇਹ ਪਾਉਣਾ ਪਾਉਣਾ ਵਾ ਪਾਉਣਾ ਨਿੱਕਰ ਸੂਟ। ਇੱਕ ਮਿੰਟ ਪਾ ਕੇ ਚੱਲ ਵੇਖਣ ਤੇ ਪੂਰਾ ਹੁੰਦਾ ਭਲਾ।
ਆ ਜਾਣਾ ਵਾ, ਛੋਟਾ ਜਿਹਾ।
ਆ ਜੇ ਇੱਕ ਮਿੰਟ ਪਾਉਣਾ ਮੈਂ ਕਿ ਮੈਂ ਮੈਂ ਇਹ ਰੱਖਣੇ ਥੋੜੀ, ਇਹ ਦੱਸ ਕਦੋਂ ਪਾਉਣੇ ਬੰਦੇ ਨੇ।
ਦੇਖੋ।
ਯਾਰ ਨਾ ਕਰੋ।
ਲਿਆ ਕੱਢ, ਮੈਂ ਪਾਉਣੇ ਆ।
ਨਹੀਂ।
ਚੰਗਾ ਜਾਓ। ਹਮ ਨਹੀਂ ਜਾਏਂਗੇ, ਹਮ ਨਹੀਂ ਜਾਏਂਗੇ। ਲਿਆ ਲਿਆ ਲਿਆ, ਕੱਢ ਦੇ ਕੱਢ ਦੇ, ਸ਼ਾਬਾਸ਼। ਹਾਂ, ਇਹ ਪਾਉਣੀ ਨਹੀਂ ਮੈਂ, ਇਹ ਕਿਤੇ ਕੱਢਣ ਦੀ ਆ? ਇਹ ਨਹੀਂ ਪਾਉਣੀ, ਨਾ ਨਾ ਲੈ, ਪਾਉਣੇ ਨਹੀਂ, ਇਹ ਨਹੀਂ ਪਾਉਣੇ, ਉਹ ਪਾਉਣਾ ਕਾਲੇ ਨਿੱਕਰ ਵਾਲੇ ਇੱਕ ਵਾਰੀ। ਚੱਲ ਨਾਲ ਲੱਲਾ, ਉੱਥੇ ਪਾ ਲਾਂਗੇ।
ਨਹੀਂ।
ਚੰਗਾ ਫਿਰ ਅੱਗ ਲਾ ਦੋ। ਕਹਿੰਦੀ ਗੁਰਦੁਆਰੇ ਚੱਲਦੇ ਨੇ ਨਿੱਕਰ ਸੂਟ, ਮੈਂ ਮੈਂ ਮੰਨਦਾ ਨਹੀਂ ਚੱਲਦੇ, ਉਦੋਂ ਲਾ ਦਾਂਗੇ ਨਾ ਉੱਥੇ, ਪਹਿਲਾਂ ਰੂਮ ਲੈ ਲਾਂਗੇ, ਮੁੜ ਕੇ ਰੂਮ 'ਚ ਜਾਂਦੇ ਮੈਂ ਲਾ ਕੇ ਮੁੜ ਕੇ ਕੁੜਤਾ ਪਜਾਮਾ ਪਾਵਾਂਗੇ ਸੋਹਣਾ।
ਆ ਇਸ ਤਰ੍ਹਾਂ ਹੀ ਜਦੋਂ ਕਿਤੇ ਘੁੰਮਣ ਜਾਣਾ ਬੰਦਾ ਉਦੋਂ ਪਾਵੇ।
ਹੈਂ, ਨਾ ਘੁੰਮਣ ਜਾਵੇ ਬੰਦਾ ਤਾਂ ਨਾ ਪਾਵੇ। ਹੈਂ, ਚੱਲ ਮੈਂ ਇੱਦਾਂ ਕਰਦਾ ਵਾਂ, ਮੈਂ ਹੁਣ ਪਾ ਲੈਂਦਾ ਤੇ ਮੈਂ ਮੁਹੱਲਾ ਘੁੰਮ ਆਉਂਦਾ ਆਪਣਾ।
ਜਾਓ ਭਾਵੇਂ।
ਠੀਕ ਹੈ, ਚੱਲ ਠੀਕ ਹੈ। ਉਧਰ ਅਗਲੀ ਹੋਰ ਨਾ ਲੰਮੇ ਪਈ ਕਿ ਨਹੀਂ, ਉਹ ਫੀਲਿੰਗ ਲੈਣ ਡਈ ਵੀ ਮੈਂ ਦੁੱਧ ਪੀਣ ਡਈ ਆ। ਬੋਲ ਤੇ ਵੇ ਸੱਟ ਲੱਗੀ ਕੱਲ ਦੀ। ਬੈਗ ਹੀ ਆਪਣਾ ਆ ਤੇ ਉਹ ਗੁੱਡੀਆ ਦਾ। ਤੇ ਲਵਲੀ ਹੁਣੀ ਅਜੇ ਤੱਕ ਨਹੀਂ ਆਏ।
ਆਪਣੇ ਸ਼ੂਜ਼ ਵੇਖ ਲਓ।
ਫਿਰ ਫਿਰ ਇਹਨਾਂ ਨੇ ਕਹਿਣਾ ਵੀ ਛੇਤੀ ਕਰੋ ਛੇਤੀ ਕਰੋ, ਹਨੇਰਾ ਹੋ ਗਿਆ, ਇੱਦਾਂ ਉੱਦਾਂ ਉੱਦਾਂ। ਹੈਂ, ਰੱਬ ਨਾ ਕਰੇ ਕੋਈ ਟੈ- ਅਭੀ ਨਬੀ ਹੋਈ ਤੇ ਬੰਦਾ ਛੇਤੀ ਆਉਣ ਵਾਲਾ ਬਣਦਾ ਹੈ। ਇਹ ਵੀ ਕੋਈ ਨਹੀਂ ਹਾਲ ਵੀ ਲਵਲੀ ਹੁਣੀ ਵੀ ਗਾਂਡਾ ਤੋਪਾ ਹੀ ਆ।
ਚਲੋ।
ਚਲੋ ਆ ਵੀ ਗਾਂਡਾ ਤੋਪਾ ਹੀ ਆ ਵੀ ਆਹ ਕਰਨ ਡਈ, ਆ ਵੀ ਗਾਂਡਾ ਤੋਪਾ ਕਰਨ ਡਈ ਵੇ। ਉਹ ਜੁੱਤੀ ਵੇ ਕਿਹੜੀ ਪਾਉਂਦੀ, ਸੱਟ ਪਾਈ ਲਵਾ ਲੈ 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 ਲੈ, ਸੱਟ ਲੱਗ ਜਾਣੀ ਆ ਲਾਨ। ਹਾਂਜੀ, ਲਿਆ ਦੇ। ਕਹਿੰਦੀ ਮੈਨੂੰ ਟੀਵੀ ਲਾ ਦੇ। ਵੇਟ ਕਰਨ ਡੇ ਲਵਲੀ ਹੋਣਾ ਦੀ ਤੇ ਉਹ ਆਉਂਦੇ ਨਾਂ ਨਹੀਂ ਲੈਣ ਡੇ, ਕਿੱਥੇ ਨਹੀਂ ਆਏ। ਵੇਖਦੇ ਆ ਭਲਾ, ਲੈ ਅਜੇ ਨਹੀਂ ਆਏ, ਟਾਈਮ ਲੱਗ ਜਾਣਾ ਉਹਨਾਂ ਨੂੰ। ਲਵਲੀ ਕਹਿਣ ਡਈ ਅਜੇ ਵੇਰਕੇ ਲੱਗ ਗਏ ਆ ਮੈਂ, ਵੇਰਕੇ ਲੱਗ ਗਏ ਨਾ ਅਜੇ। ਹਾਂਜੀ, ਡਾਂਸ ਹੀ ਕਰ ਦੋ। ਜਦੋਂ ਵੱਡੀ ਹੋ ਗਈ ਨਾ ਫਿਰ ਮੈਂ ਤੈਨੂੰ ਟਸ਼ਨ ਜਿਹੜੇ ਤੈਨੂੰ ਵਿਖਾਊਂਗਾ ਵੀ ਕੀ ਕਰਦਾ ਹੈ ਕੀ। ਈ ਓ ਇਹ ਮੇਰੀ ਧੀ ਰਾਣੀ ਹੈ ਕਿ ਰਾਣੀ ਹੈ? ਇਹ ਮੇਰੀ ਰਾਣੀ, ਇਹ ਧੀ ਨਹੀਂ ਹੈ, ਇਹ ਮੇਰੀ ਰਾਣੀ ਹੈ। ਰਾਣੀ ਹੈ ਨਾ ਹਰਗੁਣ, ਰਾਣੀ ਹੈ ਨਾ ਮੇਰੀ, ਰਾਣੀ ਹੈ ਨਾ, ਮੇਰਾ ਬੱਚਾ ਹੈ। ਲੈ ਵੀ ਜਾਣ ਤੋਂ ਪਹਿਲਾਂ ਇੱਕ ਵਾਰੀ ਹਰਗੁਣ ਦਾ ਡਾਂਸ ਕਿ ਨਹੀਂ? ਤੇ ਵੀ ਤੇ ਵੀ ਡਾਂਸ ਕਰ। ਲਵਲੀ ਹੁਣ ਦਾ ਡੀਕਨ ਦੇ, ਲਵਲੀ ਹੁਣ ਦੇ ਚੱਕਰ ਵਿੱਚ ਸਾਡੇ ਦੋਵਾਂ ਜੀਆਂ ਦੀ ਲੜਾਈ ਹੋ ਗਈ ਹੈਂ। ਉਹ ਵੀ ਕਹਿਣ ਡਈ ਜਾਣਾ ਜੁਣਾ ਹੈ ਨਹੀਂ ਆ। ਆਹੋ, ਇਹਨਾਂ ਨੇ ਅੱਧੀ ਰਾਤ ਕਰਤੀ। ਸਹੀ ਗੱਲ ਹੈ, ਸੱਤ ਵਜੇ ਅੱਤ ਤੇ ਜਾਣਾ ਕਿਹੜੇ ਵੇਲੇ ਇਹਨਾਂ ਨੇ। ਡੈਡੀ ਭਾਵੇਂ ਅੱਜ ਡੈਡੀ ਨੇ, ਤੁਸੀਂ ਅਜੇ ਇੱਥੇ ਤੁਰੇ ਫਿਰਦੇ ਹੈਂ।
ਆ ਜਾਓ, ਕਹਾਂ ਜਾਣਾ ਕਿ ਨਹੀਂ ਜਾਣਾ ਯਾਰ, ਸਤਾ ਦਿੱਤਾ ਆ। ਕੀ ਹੈ ਸਾਰਾ ਤੇ ਕੰਮ ਤੇਰਾ। ਉਹ ਲੈ ਲੈ, ਉਹ ਮਾਰੇ ਬੈਗ ਚੁੱਕ ਕੇ, ਮਾਰੇ ਬੈਗ ਚੁੱਕ ਕੇ। ਗੁੱਸਾ ਵੇਖੋ, ਹੱਸ ਕੇ ਗੁੱਸਾ ਇਹ ਕਿਹੜਾ ਹੁੰਦਾ, ਇਹ ਕਿਹੜਾ ਗੁੱਸਾ ਹੱਸਣ ਵਾਲਾ ਹੈ? ਵੇਖ ਵੇਖੀ ਕਿਤੇ ਆਏ ਨਹੀਂ, ਉਹ ਵਿਚਾਰੀ ਕਹਿੰਦੀ ਚੀਜੀ ਉਹ ਪਈ ਬੈਗ ਉਹ ਪਈ ਆ। अपन का स्टाइल ही ऐसा है, बैग में बाहर छोड़ने का अपन का स्टाइल ही ऐसा है कि नहीं? ਸਾਡਾ ਸਟਾਈਲ ਹੀ ਇਦਾਂ ਦਾ ਨਾ, ਦੱਸ ਦੋ ਸਾਰੇ ਜਣਿਆਂ ਨੂੰ ਕਿ अपन का ਸਟਾਈਲ ਹੀ ਐਸਾ ਹੈ। ਦਾ ਦਿਨ ਲਿਆਤਾ ਹੀ, ਦੱਸ ਹੱਦ ਹੋ ਗਈ ਓਏ।
ਅੱਧਾ ਦਿਨ ਰਾਤ ਪੈ ਗਈ ਆ। ਆਈ ਨਹੀਂ ਮੇਰਾ ਪੁੱਤ ਗਿਆ।
ਹੈਂ, ਰਾਤ ਪੈ ਗਈ ਤੇ ਇਹ ਵੇਖ ਲਓ ਆਏ ਆ।
ਠੀਕ ਹੈ ਇਹਦਾ ਮੂੰਹ ਹੁਣ।
ਬੜਾ ਸੋਹਣਾ ਝੋਲਾ ਲਿਆਂਦਾ ਸੀ ਹੈਂ।
ਹੋਰ ਇਹ ਚ ਲੰਗਰ ਪਵਾਉਣਾ ਏ ਰਸਤੇ ਚੋਂ।
ਨਹੀਂ ਸੋਹਣਾ ਲੈ, ਸੱਚੀ ਗੱਲ ਹੀ ਓਲਡ ਜਿਹਾ ਵਧੀਆ ਲੱਗਾ, ਸੋਹਣਾ ਹੈ।
ਵਧੀਆ।
ਓਏ ਹੁਣ ਅੱਛਾ ਅੱਛਾ ਬੂਟ, ਅੱਛਾ ਫੇਰ ਠੀਕ ਆ।
ਇਹ ਚ ਸੂਟ ਆ ਜਾਂਦੇ ਆ ਨਾ, ਸੂਟ। ਕਹਿੰਦੀ ਚੁੱਕੋ ਮੈਨੂੰ
ਰਾਜੂ ਰਾਜੂ ਨੂੰ ਉੱਥੇ ਛੱਡ ਆਈ ਕਿ ਗਵਾਚ ਗਿਆ ਵਾ?
ਉਹਨਾਂ ਨੂੰ ਨਹੀਂ ਲੈ ਕੇ ਜਾਣਾ।
ਅੱਛਾ ਅੱਛਾ, ਉਹ ਲੈ ਉਹਦੀ ਧੜਕਣ ਵੱਧ ਜਾਣੀ ਉਹਦੀ। ਚਲੋ ਚੱਲੀਏ।
ਚਲੋ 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 ਚਲੋ।
ਚੁੱਕ ਚੁੱਕ ਮਾਰੇ।
ਚੋ ਚੱਕ ਬੈਗ ਮਾਰੇ ਬਾਹਰ ਨੂੰ ਤੇ ਮੈਂ ਕਿਹਾ ਇਹ ਸਾਲਾ ਕਿਹੜਾ, ਮੈਂ ਕਿਹਾ ਇਹ ਇਹ ਕਿਹੜਾ ਗੁੱਸਾ ਹੈ ਵੀ ਜੇ ਹੱਸੀ ਜਾਣ ਡਈ ਆ। ਹਮ, ਨਾਲੇ
ਅਸੀਂ ਵੀ ਰਸਤੇ 'ਚ ਲੜ ਪਏ, ਮੈਂ ਕਿਹਾ ਮੈਨੂੰ ਤਾਰ ਦੋ ਰਸਤੇ 'ਚ।
ਇਹ ਪਿੱਛੇ ਆਉਣ ਦੇ ਫੋਨ ਕਰਨ ਮੈਂ ਜਮਾ ਇਕੱਲੇ ਬਾਅਦ ਚ ਕਹਿੰਦੇ ਨਹੀਂ ਤੂੰ ਮਜ਼ਾਕ ਕਰਨ ਡਿਆ।
ਕੰਬਲੀ ਅੱਗੇ ਰੱਖ ਦੋ ਸਾਡੀ।
ਰਾਜੂ ਬੜਾ ਤੈਅ ਕਰ ਕਰ ਲਾਉਣ ਡਿਆ ਸਮਾਨ ਦੇ। ਸਹੀ
ਉਹ ਮੈਂ ਕਿਹਾ ਥੋੜੀ ਮਾਰਨਾ ਇੱਥੇ ਕਿਹੜਾ ਖੁੱਲਾ ਡੁੱਲਾ ਆ ਜਾਊਗਾ।
ਆ, ਸਹੀ ਗੱਲ ਹੈ। ਇੱਥੇ ਬੰਦਾ ਸਮਾਉਣਾ ਮਗਰ ਇੱਕ
ਆਹ ਕੰਬਲੀ ਕੱਢ ਦੋ।
ਇੱਥੇ ਚਾਹੀਦੀ ਹੈ, ਅੱਗੇ ਰੱਖ ਲੈਣੇ ਉੱਤੇ।
ਆਹੋ।
ਹਾਏ
ਆ ਬੂਟ ਜਿਹੜੇ ਨਹੀਂ ਉਹ ਇੱਧਰ ਹੀ ਰੱਖ, ਬਸ ਠੀਕ ਹੈ, ਬਸ ਸਹੀ।
ਠੀਕ ਹੈ, ਚਲੋ ਆ ਤੈਨੂੰ ਮੈਂ ਸਾਈਕਲ
ਹਮ।
ਉਹ ਚੀਜ਼ ਜੀ ਅੱਗੇ ਰਖਾ ਦੋ ਮੇਰੇ
ਮੈਂ ਕਹਿੰਦਾ ਮੈਂ ਕਿਹਾ ਇਹਦੇ ਉੱਤੇ ਮਾੜਾ ਜਿਹਾ ਕੋਈ ਭਾਰ ਇਹ-
ਬੈਗ ਲੈ ਕੇ ਜਾਣਾ ਅੱਗੇ।
ਝੋਲਾ।
ਹਾਂ।
ਇਹਦੇ ਚ ਖਾਣ ਵਾਸਤੇ ਰ- ਚੀਜ਼ੀ ਰੱਖੀ ਆ ਹਰਗੁਣ ਦੀ।
ਅੱਛਾ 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 ਅੱਛਾ। ਜਿੰਦਰਾ ਚੈੱਕ ਕਰਨ ਗਿਆ ਰਾਜੂ ਤੇ ਬਾਕੀ ਇਹ ਆ ਵੀ ਓਕੇ, ਜਾਓ ਜਾਓ ਜਾਓ। ਤੇ ਡੈਡੀ ਹੁਣਾਂ ਨੇ ਆ ਜਾਣਾ, ਉਹ ਰਾਤ ਰੁਕਣਗੇ, ਫਿਲਹਾਲ ਉਹ ਪਲਾਟ 'ਚ ਗਏ ਹੋਏ ਨੇ ਤੇ ਮੰਮੀ ਹੁਣੀ ਉਧਰ ਹੀ ਰਹਿਣਗੇ ਵੀ ਕਿਰਨ ਦੀਦੀ ਹੁਣਾਂ ਵੱਲ।
ਆਪਾਂ ਤੁਰ ਪਏ ਸੀਗੇ ਘਰੋਂ ਸੱਤ ਵਜੇ ਤੁਰੇ ਕਿ ਸਾਢੇ ਸੱਤ?
ਸੱਤ ਵਜੇ।
ਸੱਤ ਵਜੇ ਨਾਲ
ਸੱਤ ਵਜੇ ਤੁਰੇ ਸੀ ਤੇ ਹਾਲੇ ਕਿੱਥੇ ਪਹੁੰਚੇ ਬੋਲਦੇ?
ਟਾਂਡੇ ਪਹੁੰਚਣ ਵਾਲੇ ਬਸ।
ਟਾਂਡੇ ਪਹੁੰਚਣ ਵਾਲੇ ਆ। ਤੇ ਲਵਲੀ ਫਸਟ ਟਾਈਮ ਜਾ ਰਹੀ ਸਾਡੇ ਨਾਲ ਟੂਰ ਤੇ।
ਆਹ ਲਵਲੀ ਹੁਣੀ ਪਹਿਲੀ ਵਾਰ ਚੱਲੇ, ਸਹੀ ਗੱਲ ਹੈ। ਅਸੀਂ ਪਹੁੰਚਣ ਵਾਲੇ ਆ, ਗੁਰਦੁਆਰਾ ਸਾਹਿਬ ਹੈਗਾ ਨਾ ਪੁਲ ਪੁਖਤਾ ਸਾਹਿਬ, ਅਸੀਂ ਉੱਥੇ ਪਹੁੰਚਣ ਵਾਲੇ ਆ।
ਹੂੰ ਹੂੰ ਹੂੰ। ਆਹੋ, ਭਾਈ ਮੰਝ ਸਾਹਿਬ ਤੇ ਲੰਘ ਗਿਆ ਗੁਰਦੁਆਰਾ।
ਹਾਂ ਹਾਂ, ਹੁਣ ਆ ਪੁਲ ਪੁਖਤਾ ਆ ਗਿਆ, ਆ ਹੀ ਆ ਗਿਆ ਅਗਲੇ ਬੰਨੇ।
ਹਰਗੁਣ ਸਾਡੀ ਸੋ ਗਈ ਆ, ਤੰਗ ਬਹੁਤ ਜ਼ਿਆਦਾ ਕਰਦੀ ਪਈ ਸੀ। ਕਿਉਂ ਫਿਰ ਕਹਿੰਦੀ ਮੈਨੂੰ ਚੀਜ਼ ਦੋ ਲੈ ਕੇ, ਫਿਰ ਚਿਪਸ ਲੈ ਕੇ ਦਿੱਤੇ ਆ, ਖਾ ਕੇ ਫਿਰ ਸੋ ਗਈ ਆ।
ਹੋਰ
ਸ਼ੈਤਾਨੀ ਬਾਰੀ ਖੋਲੀ ਜਾਂਦੀ ਬਾਰ-ਬਾਰ ਗੱਡੀ ਦੀ। ਕਹਿੰਦੀ ਮੈਂ ਬਾਰੀ ਖੋਲਣੀ ਆ, ਕਦੀ ਸ਼ੀਸ਼ਾ ਖੋਲਦੀ, ਕਦੀ ਕੁਛ ਕਰਦੀ। ਆਪਾਂ ਪਹੁੰਚ ਗਏ ਆ ਗੁਰਦੁਆਰਾ ਪੁਲ ਪੁਖਤਾ ਸਾਹਿਬ।
ਅੱਛਾ ਅੱਛਾ, ਵਾਹਿਗੁਰੂ।
ਹੋਰ
ਉਹ ਸਾਹਮਣੇ ਮਹਾਰਾਜ ਦਾ ਸਰੂਪ, ਵਾਹਿਗੁਰੂ।
ਅਸੀਂ ਹਾਲੇ ਹੈਗੇ ਆ ਇੱਥੇ ਪੁਲ ਪੁਖਤਾ।
ਪੁੱਲ ਪੁਖਤਾ। ਲਵਲੀ ਨੂੰ ਹੋਣ ਲੱਗ ਪਈ ਹੈ ਘਬਰਾਹਟ ਤੇ ਉਹਦੇ ਵਾਸਤੇ ਮੈਡੀਸਨ ਲੈਣ ਵਾਸਤੇ ਗਏ ਰਾਜੂ ਤੇ ਪਹੁੰਚ ਗਏ ਆਪਾਂ। ਇੱਥੋਂ ਰਹਿ ਗਿਆ ਹੁਸ਼ਿਆਰਪੁਰ ਦਸ ਕਿਲੋਮੀਟਰ, ਉਹ ਲਿਖਿਆ ਸਾਹਮਣੇ। ਗੱਡੀ ਮੈਂ ਭਜਾਈ ਨਹੀਂ, ਜ਼ਿਆਦਾ ਤੋਂ ਜ਼ਿਆਦਾ ਸੱਤਰ ਅੱਸੀ ਸੱਤਰ ਅੱਸੀ ਇਹੋ ਸਪੀਡ ਰੱਖੀ, ਜ਼ਿਆਦਾ ਨਹੀਂ। ਮਜ਼ੇ ਮਜ਼ੇ ਜਾਣ ਦੇ, ਮੈਂ ਅਰਮਾਨ ਨਾਲ ਚੱਲਦੇ ਆ, ਪਰ ਭੁੱਖ ਬਹੁਤ ਲੱਗੀ ਹੈ। ਹੈਂ
ਕਹਿੰਦੀ ਧਿਆਨ ਨਾਲ
ਕੀ ਆ
ਸੜਕ ਗੱਡੀਆਂ,
ਚਾ ਆ ਵੀ ਕਿਦਾਂ ਮੂੰਹ ਬੱਧੇ ਵੀ।
ਸਿਰ ਦਰਦ ਹੁੰਦਿਆ ਏ।
ਅੱਛਾ ਅੱਛਾ, ਫੇਰ ਠੀਕ ਹੈ। ਉਹ ਗਿਆ ਦਵਾਈ ਲੈਣ ਵਾਸਤੇ, ਉਧਰ ਕਿੱਦਾਂ ਸੁੱਤੀ ਹੈ। ਇਹ ਮੈਡੀਕਲ ਸਟੋਰ ਤੋਂ ਆਪਾਂ ਮੈਡੀਸਨ ਲਈ ਤੇ ਬੰਦਾ ਬਹੁਤ ਵਧੀਆ, ਉਹਨੇ ਪੁੱਛਿਆ ਵੀ ਕਿੱਧਰ ਚੱਲੇ ਜੇ, ਤੇ ਰਾਜੂ ਨੇ ਕਿਹਾ ਵੀ ਅਸੀਂ ਚੱਲੇ ਆਨੰਦਪੁਰ ਸਾਹਿਬ ਦਰਸ਼ਨ ਕਰਨ ਵਾਸਤੇ, ਤੇ ਮੈਡੀਸਨ ਲੈ ਲਈ ਰਾਜੂ ਨੇ। ਤੇ ਮੁੜ ਕੇ ਬਾਈ ਕਹਿੰਦਾ ਵੀ, ਰਾਜੂ ਨੇ ਆਖਿਆ ਕਿੰਨੇ ਪੈਸੇ?
ਇਹ ਭਾਜੀ ਉਦਾਂ ਵੈਸੇ।
ਕਹਿੰਦਾ ਵੀ ਯਾਤਰਾ ਤੇ ਜਿਹੜੇ ਜਾਂਦੇ ਉਹਨਾਂ ਕੋਲ ਪੈਸੇ ਨਹੀਂ ਅਸੀਂ ਲੈਂਦੇ। ਬੜੀ ਵਧੀਆ ਗੱਲ ਲੱਗੀ, ਸਾਰੀ ਦਵਾਈ ਦੇਤੀ। ਤੇ ਰਾਜੂ ਨੂੰ ਭਾਜੀ ਕਹਿੰਦੇ ਵੀ ਕਿੱਧਰ ਚੱਲੇ? ਕਹਿੰਦਾ ਅਸੀਂ ਆਨੰਦਪੁਰ ਸਾਹਿਬ ਦਰਸ਼ਨ ਕਰਨ। ਕਹਿੰਦੇ ਭਾਜੀ ਪੈਸਾ ਕੋਈ ਨਹੀਂ ਲੈਣਾ, ਜਾਓ। ਕਹਿੰਦੇ ਜਿਹੜੇ ਯਾਤਰਾ ਤੇ ਜਾਂਦੇ ਉਹਨਾਂ ਕੋਲ ਆਪਾਂ ਪੈਸਾ ਕੋਈ ਨਹੀਂ ਲੈਂਦੇ। ਕਹਿੰਦਾ ਇਸੇ ਕਰਕੇ ਤੈਨੂੰ ਪੁੱਛਣ ਡੇ ਅਸੀਂ, ਧੱਕੇ ਨਾਲ ਪੈਸੇ ਦੇਣ ਡੇ।
ਹੂੰ
ਕਹਿੰਦੇ ਨਹੀਂ, ਕਹਿੰਦਾ ਪੈਸੇ ਨਹੀਂ ਲੈਣੇ ਜੇ ਮਰਜ਼ੀ ਹੋਵੇ। ਕਹਿੰਦਾ ਯਾਤਰਾ ਤੇ ਜਿਹੜੇ ਜਾਂਦੇ ਨਹੀਂ ਲੈਂਦੇ।
ਇਹ
ਹਾਂ ਆਹ ਲਓ।
ਮਿਲੀ ਉਹ?
ਆਹੋ, ਤੇ ਵਿੱਚ ਬੋਤਲ ਵੰਡ ਕੇ ਦੋ
ਆ ਵੀ ਆ ਵੀ ਆ ਵੀ
ਆ ਭਾਜੀ ਲਈ।
ਆਹ ਮੈਡੀਕਲ ਸਟੋਰ ਆ ਭਾ ਦਾ, ਆਹ ਸਾਹਮਣੇ ਆਹ ਵਾਲਾ ਮੈਡੀਕਲ ਸਟੋਰ ਆ। ਆਹ ਵੇਖੋ ਲੋਕੇਸ਼ਨ ਤੇ ਆਹ ਹੁਸ਼ਿਆਰਪੁਰ, ਇਹ ਹੁਸ਼ਿਆਰਪੁਰ ਰੋਡ ਆ, ਹੁਸ਼ਿਆਰਪੁਰ ਵਿਜਵਾੜਾ।
ਬਿਜਵਾੜੇ
ਅੱਛਾ ਅੱਛਾ, ਠੀਕ ਹੈ। ਇੱਥੋਂ ਅਨੰਦਪੁਰ ਸਾਹਿਬ ਕਿੰਨੇ ਕਿਲੋਮੀਟਰ ਰਹਿ ਗਿਆ? ਅੱਸੀ। ਅਨੰਦਪੁਰ ਸਾਹਿਬ ਇੱਧਰ ਆ? ਅੱਛਾ ਇੱਧਰ ਹੈ ਨਾ, ਹਾਂ ਠੀਕ ਆ। ਉਹਦਾ ਕਾਂਜੀ ਪੀ ਕੇ ਵੇਖੀ, ਉਹ ਸਵਾਦ ਨਹੀਂ ਹੈਗੀ ਯਾਰ। ਇੱਥੋਂ ਹੁਣ ਦੂਜੀ ਰੇਹੜੀ ਤੇ ਆਏ ਆ, ਇੱਥੋਂ ਦੇਖਦੇ ਆ ਕਿੱਦਾਂ ਨਿਊਡਲ ਜਾਂ ਮਿਲਦੇ ਆ ਜਾਂ ਮੋਮਸ ਕੀ ਮਿਲਦਾ ਇੱਥੇ। ਮੋਮਸ ਤਾਂ ਦਿਸ ਰਹੇ ਆ, ਮੋਮਸ ਖਾ ਲੈਨੇ ਆ। ਸੰਦੀਪ ਬੜੀ ਡਰਦੀ ਆ ਹੈਂ, ਉਹ ਕਹਿੰਦੀ ਨਹੀਂ ਕਿਤੇ ਨਹੀਂ ਰੁਕਣਾ, ਕਿਤੇ ਨਹੀਂ ਰੁਕਣਾ ਹੈ। ਹਾਂ ਰੁਕਣਾ ਕਿਉਂ ਨਹੀਂ ਹੈ? ਕਹਿੰਦੀ ਤੈਨੂੰ ਤੈਨੂੰ ਸਵਾਦ ਲੱਗਦੇ ਕਿ ਨਹੀਂ ਰਾਜੂ?
ਮੈਂ ਘੱਟ ਹੀ ਖਾਂਦਾ, ਕੱਚੇ ਜਿਹੇ ਲੱਗਦੇ ਵਿੱਚ ਵਿੱਚ ਤਲੇ ਤਲੇ ਆਹ ਵੇਖ ਲਈ ਭਾਵੇਂ
ਘੱਟ ਹੀ ਖਾਣਾ। ਅੱਛਾ ਅੱਛਾ, ਕੱਚੇ। ਅੱਛਾ ਅੱਛਾ। ਰਾਜੂ ਕਹਿੰਦਾ ਆ ਵੀ ਮੈਨੂੰ ਉਹ ਕੱਚੇ ਜਿਹੇ ਲੱਗਦੇ, ਫਿਰ ਸਟੀਮ ਵਾਲੇ ਤੇ ਤਲੇ ਤਲ ਕੇ ਕਰਾ ਲਈਏ।
ਹੁੰਦਾ ਹੀ ਹੁੰਦਾ ਪਾਣੀ
ਮੈਂ ਕਿਹਾ ਚੱਲ ਠੀਕ ਹੈ, ਮੈਂ ਚੱਲ ਇਹ ਵੀ ਖਾ ਲਊਗਾ।
ਉਦਾਂ ਵੇਖ ਲਈ ਭਾਵੇਂ, ਇਹਨੂੰ ਖਾ ਕੇ ਵੇਖ ਲਈ ਉਦਾਂ ਇੱਕ
ਕਹਿੰਦੇ ਮੈਂ ਖਾਧੀ ਆ ਵੀ ਉਹ ਫੀਲ ਹੁੰਦਾ ਨਵਾਂ ਨਵਾਂ। ਆ ਵੀਰ ਨੂੰ ਪੁੱਛਣ ਡਿਆ ਮੈਂ ਬੈਟਰੀ ਕਿੰਨੇ ਦਿਨ ਕੱਢਦੀ? ਕਹਿੰਦਾ ਦੋ ਦਿਨ ਕੱਢਦੀ ਹੈ ਚਾਰਜਰ ਲਾਇਆ ਤੇ ਚਾਰ ਬਲਬ ਜਗਦੇ, ਦੋ ਇੱਧਰ ਤੇ ਦੋ ਇੱਧਰ।
ਵਿਚਕਾਰ ਲੱਗਾ।
ਮਤਲਬ ਕਿੰਨੇ ਵਜੇ ਆ ਜਾਂਦੇ ਤੁਸੀਂ?
ਚਾਰ।
ਚਾਰ ਵਜੇ ਤੇ ਰਾਤੀ ਦਸ ਵਜੇ ਤੱਕ, ਦਸ ਵਜੇ ਤੱਕ। ਅੱਛਾ ਫਿਰ ਤਾਂ ਵਧੀਆ ਯਾਰ, ਕਿ ਨਹੀਂ? ਵੈਸੇ ਲੈ ਕੇ ਰੱਖਣੀ ਚਾਹੀਦੀ ਐਮਰਜੈਂਸੀ ਯਾਰ, ਹਨਾ।
ਹੂੰ ਹੂੰ ਲੈਟ ਲੂਟ ਤੇ
ਵੈਸੇ ਤਾਂ ਇਨਵੇਟਰ ਹੈਗਾ ਯਾਰ, ਤੇ ਇਹ ਤੇ ਕੋਈ ਦੁਕਾਨਦਾਰ ਹੈ ਨਾ, ਉਹਨੂੰ ਰੱਖਣੀ ਚਾਹੀਦੀ ਕੋਈ, ਹਨਾ, ਜਿਹਨੇ ਇਨਵੇਟਰ ਨਹੀਂ ਲਵਾਇਆ।
ਉਹਦਾ ਰੇੜੀ ਰੂੜੀ ਵਾਲਾ ਕੰਮ ਠੀਕ, ਰੇੜੀ ਵਾਲਾ ਠੀਕ ਕੰਮ।
ਸੰਦੀਪ ਹੋਣੀ ਕਹਿੰਦੇ ਆਪਾਂ ਸਪਰਿੰਗ ਰੋਲ ਖਾਣੇ ਆ, ਤੇ ਉਹ ਸਪਰਿੰਗ ਰੋਲ ਖਾਣ ਲੱਗੀਆਂ ਨੇ ਤੇ ਇੱਕ ਮੋਮੋਸ ਕਰਾਤੀ ਆ।
ਕਿੱਦਾਂ ਕੰਮ ਸਵਾਦ ਏ?
ਹੂੰ ਹੂੰ
ਭੁੱਖ ਬੜੀ ਯਾਰ ਲੱਗੀ ਸੀ, ਢਿੱਡ ਭਰ ਲਿਆ ਵਾ ਹੁਣ ਕੀ ਕਰੀਏ ਯਾਰ। ਮੈਨੂੰ ਬਹੁਤ ਭੁੱਖ ਲੱਗੀ ਸੀਗੀ ਕਿਉਂਕਿ ਰੋਟੀ ਨਹੀਂ ਖਾਧੀ। ਖਾਧੀ ਸੀਗੀ ਰੋਟੀ ਪਰ ਭੁੱਖ ਬੜੀ ਲੱਗਦੀ ਏ। ਮੈਂ ਹੁਣ ਰੱਜ ਲਈਏ ਪਹਿਲਾਂ। ਕਿੱਦਾਂ ਕੋ ਬਣਿਆ ਕੋ ਭਰਮ ਭਾ? ਹਾਂ ਨਹੀਂ ਨੇ।
ਖਾਣੀ ਨਹੀਂ ਤੇ ਲੜਾਈ ਕਰ।
ਗਿਆਰਾਂ ਵੱਜ ਕੇ ਤੇ ਸੱਤ ਮਿੰਟ ਤੇ ਆਪਾਂ ਪਹੁੰਚੇ ਆ।
ਆਲੂ ਹਰ ਗੁੰਦੀ ਦਾ ਬੜ ਗਵਾਚ ਗਵਾਚ ਗਈ ਜੇ ਗੁੱਤ ਤੇ ਪਾਈ ਜਿਹੜੀ।
ਆਹੋ, ਤੇ ਉਹ ਉਹ ਕਹੀ ਜਾਂਦਾ
ਭਾਬੀ ਨਹੀਂ ਲੱਭਣ
ਭਾਬੀ ਦੀ ਗੁੱਤ ਤੇ ਲੱਥ ਗਈ ਰਪਟ। ਲੈ ਉਹਨੇ ਉਹਨੇ ਹੀ ਉਹ ਵੀ ਲੱਕ ਆਕੜ ਗਿਆ ਗੱਡੀ ਚਲਾ ਚਲਾ।
ਆ ਲੱਗਦਾ ਡਿੱਗੀ। ਹੈਲੋ।
ਸਹੀ ਗੱਲ ਹੀ ਯਾਰ।
ਬਾਬਾ ਕਿੱਥੇ ਆ ਉਹਦੀ ਕੁੜੀ? ਕਹਿੰਦੀ ਲੱਭ ਲੈ ਮੇਰੀ ਕੁੜੀ ਦੀ ਗੁੱਤ।
ਰਬੜ ਜੀ ਕਿੱਥੇ ਯਾਰ, ਇਹ ਡਿੱਗ ਗਈ ਕਿਤੇ।
ਕੀ ਪਤਾ ਕਿੱਥੇ ਸੁੱਟ।
ਖਲਾਰਾ ਹੀ ਬੜਾ ਪਾਤਾ ਕਰਨਾ ਕਿ ਤੁਸੀਂ ਓਏ।
ਆ ਕੁੜੀ ਤੁਹਾਡੀ ਨਹੀਂ ਪਾਇਆ ਹੈ।
ਹੂੰ ਆ ਆ ਪਾਣੀ ਡੋਲਿਆ ਕਿ ਡੋਲਿਆ ਇਹਦੇ ਵਿੱਚ? ਝੂਠ ਨਾ ਬੋਲੇ ਹੁਣ।
ਨਹੀਂ ਨਹੀਂ, ਕੁਛ ਨਹੀਂ ਡੁੱਲਿਆ।
ਆ ਵੇ ਪਹੁੰਚ ਗਏ ਆਪਾਂ, ਗੱਡੀ ਆਪਣੀ ਸੇਫ ਕਰਕੇ ਆਪਾਂ ਲਾ ਲਈ ਆ।
ਬੋਤਲ।
ਆਹ ਲੱਗ ਗਈ ਆ ਵੀ ਗੱਡੀ ਆਪਣੀ। ਤੇ ਆਹ ਗੱਡੀ, ਆਹ ਵਾਲੀ ਗੱਡੀ ਥੋੜੀ ਗਲਤ ਲੱਗੀ, ਜੇ ਥੋੜੀ ਐਨ ਹੋ ਜਾਂਦੀ ਨਾ ਫਿਰ ਆਪਣੀ ਗੱਡੀ ਥੋੜੀ ਅਰਮਾਨ ਨਾਲ ਲੱਗ ਜਾਣੀ। ਬਾਕੀ ਚਲੋ ਸਰ ਗਿਆ ਵਾ। ਆਹ ਵੀਰ ਗੱਡੀ ਨੂੰ ਧਿਆਨ ਨਾਲ ਕੱਢ ਲੈ, ਇਹ ਨਾ ਗੱਡੀ ਦਾ ਕੰਮ ਹੋ ਜੇ। ਉਹਨੇ ਆਖਣਾ ਇਹ ਕੀ ਕਹਿਣ ਡੇ
ਬੱਕਰੀ ਨੂੰ ਪਹਾੜੀ ਲੱਗੇ ਬੱਕਰੀ।
ਉਹਨਾਂ ਨਾ ਉਹਨਾਂ ਨਾ ਇਹਨਾਂ ਨੇ ਮਤਲਬ ਪਹਾੜੀ ਇਲਾਕੇ ਬੱਕਰੀਆਂ ਰੱਖੀਆਂ। ਇਹ ਦੁੱਧ ਲੈ ਕੇ ਆਏ ਆ ਲਵਲੀ ਹੋਣਾ ਦੇ ਰਿਸ਼ਤੇਦਾਰਾਂ ਕੋਲੋਂ, ਰਾਜੂ ਹੋਣਾ ਦੇ ਰਿਸ਼ਤੇਦਾਰ ਹੀ ਹੈਗੇ।
ਤੇ ਲਿਆ ਵੀ ਇਹਨਾਂ ਬੰਦਾ ਲਿਆ ਵੀ ਇਹਨਾਂ। ਹਰਿਆਲੀ ਹਰਿਆਲੀ ਬਥੇਰੀ ਇੱਥੇ ਵੈਸੇ ਕੋਲ ਆਹੋ, ਪੁਰਾਣੀ ਲੰਡੀ।
ਏਦਾਂ ਏਦਾਂ ਦੀਆਂ ਗੱਡੀਆਂ ਹੁੰਦੀਆਂ ਨੇ ਫਿਲਮਾਂ ਦੇ ਵਿੱਚ, ਆਹ ਜਿਹੜੀ ਮਗਰ ਲੱਗੀ ਹੈ। ਹੈਂ ਲੰਡੀ ਜੀਪ।
ਹਾਂ ਹਾਂ, ਇਹਨੂੰ ਨਾਲੇ ਟਰਾਲਾ ਜਿਹਾ ਲਾ ਦੇ।
ਆਹੋ, ਤੇ ਉਹਨੂੰ ਲੱਗਦਾ ਹੋਰ ਇਹਨੂੰ ਕਿਹਨੂੰ ਲੱਗਣਾ ਇਹ ਇਹ ਗੁੱਡੀਆ ਵਾਸਤੇ, ਕਿਉਂਕਿ ਹਨੇਰਾ ਹੋ ਗਿਆ ਫਿਰ ਦੁੱਧ ਹੁਣ ਉਹਨਾਂ ਕੋਲ ਮੰਗਵਾਇਆ।
ਹੂੰ ਇਹ ਉਹਦੇ ਟਰੈਕਟਰ ਲਾ ਦੋ ਵਧੀਆ।
ਇੱਥੇ ਨਾਲ ਹੀ ਰਿਸ਼ਤੇਦਾਰ ਆ ਨਾ ਲਵਲੀ ਹੋਣਾ ਦੇ।
ਹੂੰ
ਤੇ ਆਪਣੀ ਗੱਡੀ ਇੱਧਰ ਲੱਗ ਗਈ ਸਰਾਂ ਦੇ ਵਿੱਚ ਤੇ ਰੂਮ ਵੀ ਆਪਾਂ ਨੂੰ ਮਿਲ ਗਿਆ ਏਸੀ ਰੂਮ ਫਸਟ ਕਲਾਸ ਵਧੀਆ।
ਭੁਲੇਖਾ ਨਹੀਂ ਮਿਲਣ ਹੂੰ ਆ ਬਣ ਡਈ ਤੋਂ ਮੰਜ਼ਲੀ ਵੱਡੀ।
ਏਸੀ ਰੂਮ ਆਪਾਂ ਨੂੰ ਮਿਲ ਗਿਆ ਫਸਟ ਕਲਾਸ ਵਧੀਆ ਤੇ ਹੁਣ ਰਮਾਨ ਨਾਲ ਸੌਵਾਂਗੇ ਕਿ ਨਹੀਂ
ਆਹ ਇਹ ਗੱਡੀ ਵੱਡੀਆਂ ਨੇ ਬਣੀਆਂ ਮੰਜ਼ਿਲ ਗੋਲਡਨ ਟੈਂਪਲ ਤੇ।
ਰਾਜੂ? ਤੇ ਇੱਕ ਵਜੇ ਨਾਲ ਸੌਣ ਲੱਗਾ, ਸਵੇਰੇ ਕਿੰਨੇ ਵਜੇ ਉੱਠਣਾ? ਦਸ ਵਜੇ।
ਜਦੋਂ ਕਹੇਗਾ ਉਦੋਂ
ਮੇਰੇ ਲਈ ਜੇ ਮੇਰੇ ਲਈ ਭਾਵੇਂ ਸੌਂ ਹੀ ਨਾ
ਹਲੇ ਕਿਹੜਾ ਜਦ ਸੁੱਤੇ ਜਾਣਾ ਹਲੇ ਕਹਿ ਘੰਟੇ ਦੋ ਘੰਟੇ ਹੋਣੀ ਬਸ, ਸਵੇਰੇ ਫਿਰ ਉੱਠਣਾ।
ਕਾ ਇਹ ਫਿਰ ਗਲਤ ਗੱਲ ਹੈ। ਆਹ ਨਹੀਂ, ਅੱਜ ਅੱਜ ਘੰਟਾ ਕੁ ਹੁਣ ਕਿੱਥੇ ਸੁੱਤਾ ਜਾਣਾ, ਅੱਜ ਇੱਕ ਘੰਟਾ ਲੱਗ ਜਾਣਾ।
ਹੋਲੇ ਤੇ ਜਾ ਕੇ ਫਿਰ ਕੁੜੀ ਨੂੰ।
ਹੱਲੇ ਮੈਂ ਵਲੋਗ ਐਡਿਟ ਕਰਨਾ ਵਾ, ਟਾਈਮ ਲੱਗ ਜਾਣਾ ਕਾਫੀ।
ਹੂੰ ਹੂੰ ਗਿਆਰਾਂ ਬਾਰਾਂ ਤੇ ਹੁਣ ਵੱਜ ਗਏ।
ਆਹ ਇਹਨੂੰ ਨਹੀਂ ਅੱਜ ਨੀਂਦ ਆਉਣ ਡਈ ਹੈ। ਤੇ ਰੂਮ ਆਪਣਾ ਮੇਰੇ ਫਸਟ ਕਲਾਸ। ਇਹ ਤੇ ਲਵਲੀ ਹੋਣਾ ਦੇ ਨਾ, ਇਹ ਤੇ ਲਵਲੀ ਹੋਣਾ ਦੇ ਰਿਸ਼ਤੇਦਾਰਾਂ ਦਾ ਧੰਨਵਾਦ ਕਰਨਾ ਬਣਦਾ। ਫਸਟ ਕਲਾਸ ਰੂਮ ਮਿਲ ਗਿਆ ਆਪਾਂ ਨੂੰ ਵਧੀਆ ਕਿ ਨਹੀਂ?
ਹਾਂਜੀ।
ਅੱਜ ਕਰਨਾ ਬਣਦਾ ਧੰਨਵਾਦ ਕਿ ਨਹੀਂ?
ਬੰਦਾ।
ਚਲੋ ਠੀਕ ਆ ਜੀ। ਜੇ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਕਿੱਥੇ ਕਰਨੇ ਬਾਹਰ ਕੱਢ
ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਕਰ ਦਿਓ ਹਰਗੁਣ, ਸਤਿ ਸ਼੍ਰੀ ਅਕਾਲ ਕਰ ਦਿਓ, ਸਤਿ ਸ਼੍ਰੀ ਅਕਾਲ ਕਰ ਦਿਓ, ਚਾਚੀ ਬਾਏ ਕਰ ਦਿਓ ਹੁਣ।
ਹਰਗੁਣ, ਸਤਿ ਸ਼੍ਰੀ ਅਕਾਲ ਕਰੋ। ਬਾਏ।